ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜਿਹੜੀ ਰੈਸਪੀ ਬਣਾ ਰਹੀ ਹਾਂ, ਸ਼ਾਇਦ ਹੀ ਤੁਸੀਂ ਬਣਾਈ ਹੋਏਗੀ। ਇਹ ਦੇਖੋ ਜੀ, ਮੈਂ ਭਿੰਡੀ ਇਸ ਤਰ੍ਹਾਂ ਕੱਟ ਲਈ ਹੈ ਧੋ ਕੇ ਸੁਕਾ ਕੇ, ਔਰ ਇਹ ਮੈਂ ਕੱਟੀ ਅਰਬੀ। ਅੱਜ ਤੁਸੀਂ ਹੈਰਾਨ ਹੋ ਜਾਓਗੇ ਕਿ ਭਿੰਡੀ ਤੇ ਅਰਬੀ ਮੈਂ ਕਿਸ ਤਰ੍ਹਾਂ ਇਕੱਠੀ ਬਣਾਵਾਂਗੀ ਦੋਨਾਂ ਨੂੰ। ਅਗਰ ਤੇ ਤੁਸੀਂ ਮਿਕਸ ਕਰਕੇ ਬਣਾਉਣੀ ਹੈ ਤਾਂ ਵੀ ਬਣਾ ਸਕਦੇ ਹੋ। ਬਿਲਕੁਲ ਤੁਸੀਂ ਭਿੰਡੀ ਵਾਂਗੂ ਹੀ ਅਰਬੀ ਨੂੰ ਕੱਟਣਾ ਛੋਟਾ ਛੋਟਾ। ਔਰ ਜੇ ਅਗਰ ਤੁਸੀਂ ਲੰਬੀ ਭਿੰਡੀ ਕੱਟ ਰਹੇ ਹੋ ਤੇ ਲੰਬੇ ਹੀ ਅਰਬੀ ਕੱਟਣੀ ਹੈ, ਅਗਰ ਛੋਟੀ ਕੱਟ ਰਹੇ ਹੋ ਤੇ ਛੋਟੀ ਅਰਬੀ ਕੱਟਣੀ ਹੈ। ਨਾਲ ਮੈਂ ਹਰੀਆਂ ਮਿਰਚਾਂ ਲੈ ਲਈਆਂ ਨੇ, ਨਾਲ ਮੈਂ ਲਏ ਨੇ ਪਿਆਜ਼। ਹੁਣ ਸਭ ਤੋਂ ਪਹਿਲੇ ਮੈਂ ਤਵਾ ਰੱਖਿਆ ਹੈ, ਮੈਂ ਤਵੇ ਤੇ ਅੱਜ ਦੋਨੋਂ ਚੀਜ਼ਾਂ ਬਣਾ ਰਹੀ ਹਾਂ। ਇਸ ਤਰ੍ਹਾਂ ਤੁਸੀਂ ਇਕੱਠੀਆਂ ਵੀ ਬਣਾ ਸਕਦੇ ਹੋ, ਅਲੱਗ-ਅਲੱਗ। ਅਗਰ ਗੈਸਟ ਆ ਜਾਂਦੇ ਨੇ ਬਾਈ ਚਾਂਸ ਤੁਹਾਡੇ ਘਰ ਜਲਦੀ, ਤੇ ਤੁਸੀਂ ਦੋਨੋਂ ਚੀਜ਼ਾਂ ਇਕੱਠੀਆਂ ਵੀ ਬਣਾ ਸਕਦੇ ਹੋ। ਤੁਹਾਡੇ ਕੋਲ ਟਾਈਮ ਸ਼ੋਰਟ ਹੈ ਤੇ ਤੁਹਾਡੇ ਕੋਲ ਟਾਈਮ ਇੰਨਾ ਨਹੀਂ, ਤੇ ਮੈਂ ਦੇਸੀ ਘਿਓ ਪਾ ਦਿੱਤਾ ਉੱਪਰ। ਤੁਸੀਂ ਤੇਲ 'ਚ ਵੀ ਬਣਾ ਸਕਦੇ ਹੋ, ਰਿਫਾਈਨਡ 'ਚ ਵੀ ਬਣਾ ਸਕਦੇ ਹੋ ਤੇ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਥੋੜ੍ਹੀ ਥੋੜ੍ਹੀ ਸੌਂਫ, ਜੀਰਾ, ਜਵੈਣ। ਹਾਂਜੀ, ਇਹ ਰੈਸਪੀ ਇੰਨੀ ਈਜ਼ੀ ਹੈ ਔਰ ਇੰਨੀ ਟੇਸਟੀ ਬਣਦੀ ਹੈ ਸਬਜ਼ੀ ਕਿ ਕਮਾਲ ਦੀ ਬਣ ਜਾਂਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ। ਅਰਬੀ ਨੂੰ ਵੀ ਤੁਸੀਂ ਇਸ ਤਰ੍ਹਾਂ ਹੀ ਕੱਟਣਾ ਹੈ। ਮੈਂ ਥੋੜ੍ਹਾ ਜਿਹਾ ਨਮਕ ਲਗਾ ਕੇ ਰੱਖ ਦਿੱਤੀ ਸੀ। ਹੁਣ ਦੇਖੋ, ਬਿਲਕੁਲ ਸੁੱਕ ਗਈ ਹੈ, ਪਾਣੀ ਨਹੀਂ ਇਹਦੇ 'ਚ ਹੋਣਾ ਚਾਹੀਦਾ, ਨਾ ਭਿੰਡੀ ਵਿੱਚ ਨਾ ਅਰਬੀ 'ਚ। ਤੇ ਹੁਣ ਅਸੀਂ ਦੇਖੋ, ਤਵੇ ਤੇ ਜਿਹੜਾ ਤੇਲ ਘਿਓ ਪਾਇਆ ਸੀ, ਉਹ ਗਰਮ ਹੋ ਗਿਆ। ਤੁਸੀਂ ਰਿਫਾਈਨਡ ਵੀ ਪਾ ਸਕਦੇ ਹੋ, ਤੇਲ ਵੀ ਪਾ ਸਕਦੇ ਹੋ ਅਤੇ ਘਿਓ ਵੀ ਪਾ ਸਕਦੇ ਹੋ। ਹੁਣ ਅਸੀਂ ਸੌਂਫ, ਜੀਰਾ, ਜਵੈਣ ਤਿੰਨੋਂ ਚੀਜ਼ਾਂ ਨੂੰ ਅਸੀਂ ਭੁੰਨਾਂਗੇ ਪਹਿਲੇ, ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ। ਹਾਂਜੀ, ਦੇਖੋ ਸਾਡੇ ਭੁੱਜ ਗਏ ਨੇ। ਅਸੀਂ ਸਭ ਤੋਂ ਪਹਿਲੇ ਪਾਣੀ ਹੈ ਅਰਬੀ, ਠੀਕ ਹੈ ਜੀ, ਕਿਉਂਕਿ ਜਿਹੜੀ ਭਿੰਡੀ ਹੈ ਉਹ ਬਹੁਤ ਜਲਦੀ ਗਲ ਜਾਂਦੀ ਹੈ, ਪਰ ਅਸੀਂ 2 ਕੁ ਮਿੰਟ ਪਹਿਲੇ ਅਰਬੀ ਨੂੰ ਪਾਵਾਂਗੇ, ਅੱਛੀ ਤਰ੍ਹਾਂ ਇਹਨੂੰ ਭੁੰਨਾਂਗੇ ਤੇ ਫਿਰ ਇਹਨੂੰ ਸਾਈਡ ਤੇ ਕਰਕੇ ਨਾਲ ਹੀ ਅਸੀਂ ਅਰਬੀ ਵੀ ਪਾ ਦੇਣੀ ਹੈ। ਬਹੁਤ ਹੀ ਮਜ਼ੇ ਵਾਲੀ ਰੈਸਪੀ ਬਣਦੀ ਹੈ। ਮੈਂ ਜ਼ਿਆਦਾ ਨਹੀਂ ਲਏ, ਥੋੜ੍ਹ ਥੋੜ੍ਹੀਆਂ ਦੋਨੋਂ ਚੀਜ਼ਾਂ ਲਈਆਂ ਨੇ। ਤੁਸੀਂ ਆਪਣੀ ਫੈਮਿਲੀ ਦੇ ਮੁਤਾਬਿਕ ਜਿੰਨੀਆਂ ਮਰਜ਼ੀ ਲੈ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਮਿਕਸ ਕਰਾਂਗੇ ਅੱਛੀ ਤਰ੍ਹਾਂ। ਅਜੇ ਅਸੀਂ ਕੋਈ ਮਿਰਚ ਮਸਾਲੇ ਨਹੀਂ ਪਾਣੇ, ਬਸ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ, 2 ਕੁ ਮਿੰਟ ਭੁੰਨ ਕੇ ਫਿਰ ਇਹਨੂੰ ਅਸੀਂ ਸਾਈਡ ਤੇ ਕਰ ਦੇਣਾ ਤੇ ਨਾਲ ਹੀ ਅਸੀਂ ਭਿੰਡੀ ਨੂੰ ਪਾ ਲਾਂਗੇ, ਤਾਂ ਕਿ ਜਿਹੜੀ ਸੌਂਫ, ਜੀਰਾ, ਜਵੈਣ ਹੈ, ਉਹ ਥੋੜ੍ਹੀ ਥੋੜ੍ਹੀ ਇਹਦੇ ਨਾਲ ਲੱਗ ਜਾਵੇ। ਤੇ ਅਸੀਂ ਫਿਰ ਇਹਨੂੰ ਸਾਈਡ ਤੇ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਭਿੰਡੀ ਨਾਲ ਹੀ ਪਾ ਦਾਂਗੇ, ਠੀਕ ਹੈ। ਜਿਹੜੀ ਚੀਜ਼ ਪਹਿਲੇ ਗਲ ਜਾਏਗੀ, ਤੁਸੀਂ ਉਹਨੂੰ ਉਤਾਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਦੋਨੋਂ ਤੁਸੀਂ ਇਕੱਠੀਆਂ ਉਤਾਰਨੀਆਂ ਨੇ। ਔਰ ਤੁਸੀਂ ਅਲੱਗ-ਅਲੱਗ ਵੀ ਤੁਸੀਂ ਪਾ ਸਕਦੇ ਹੋ ਡੋਂਗਿਆਂ ਦੇ ਵਿੱਚ। ਅਗਰ ਤੁਸੀਂ ਐਂਡ ਤੇ ਮਿਕਸ ਕਰਨੀ ਹੈ ਤਾਂ ਵੀ ਮਿਕਸ ਵੀ ਕਰ ਸਕਦੇ ਹੋ। ਹੁਣ ਅਸੀਂ ਸਾਈਡ ਤੇ ਪਾ ਦਾਂਗੇ ਭਿੰਡੀ। ਅਰਬੀ ਅਸੀਂ ਸਾਈਡ ਤੇ ਕਰ ਦਿੱਤੀ ਹੈ ਤੇ ਨਾਲ ਹੀ ਅਸੀਂ ਭਿੰਡੀ ਕਰ ਦਿੱਤੀ ਹੈ।
ਇੱਕ ਤਾਂ ਇਹਦੇ 'ਚ ਤੇਲ ਬੜਾ ਘੱਟ ਲੱਗਦਾ, ਤਵੇ ਦੇ ਉੱਤੇ ਟੇਸਟ ਹੀ ਬੜਾ ਅਲੱਗ ਜਿਹਾ ਆਂਦਾ। ਤੁਸੀਂ ਵਿਆਹ ਸ਼ਾਦੀਆਂ ਤੇ ਵੀ ਜਾਂਦੇ ਹੋ, ਤੁਸੀਂ ਦੇਖਦੇ ਹੋ ਕਿ ਕਿਵੇਂ ਤਵੇ ਦੇ ਉੱਤੇ ਉਹਨਾਂ ਨੇ ਬੈਂਗਣ, ਭਿੰਡੀ, ਅਰਬੀ, ਕਰੇਲੇ, ਕਿੰਨਾ ਕੁਛ ਉਹਨਾਂ ਨੇ ਇੱਕੋ ਤਵੇ ਦੇ ਉੱਤੇ ਰੱਖਿਆ ਹੁੰਦਾ। ਔਰ ਮੇਰਾ ਬੜਾ ਮਨ ਸੀਗਾ ਕਿ ਮੈਂ ਬੈਂਗਣ ਵੀ ਹੁੰਦੇ ਤੇ ਉਹ ਵੀ ਨਾਲ ਹੀ ਬਣਾਉਂਦੀ, ਪਰ ਫਿਰ ਕਿਸੇ ਦਿਨ ਮੈਂ ਰੈਸਪੀ ਪਾਵਾਂਗੀ ਤੇ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਇਕੱਠੀਆਂ ਬਣਾ ਕੇ ਦਿਖਾਵਾਂਗੀ, ਕਰੇਲੇ ਵੀ, ਬੈਂਗਣ ਵੀ ਔਰ ਭਿੰਡੀ ਤੇ ਅਰਬੀ। ਠੀਕ ਹੈ ਜੀ। ਇਹਨੂੰ ਥੋੜ੍ਹਾ ਮੈਂ ਸਿਮ ਤੇ ਕਰਕੇ ਰੱਖਾਂਗੀ ਅਜੇ। ਹਾਂਜੀ, ਹੁਣ ਅਸੀਂ ਸੈਂਟਰ ਦੇ ਵਿੱਚ ਪਿਆਜ਼ ਪਾ ਦਾਂਗੇ। 2 ਮਿੰਟ ਹੋ ਗਏ ਨੇ ਸਾਨੂੰ ਭੁੰਨਦਿਆਂ ਨੂੰ। ਔਰ ਜਿਹੜੀ ਹਰੀ ਮਿਰਚ ਹੈ, ਉਹ ਅਸੀਂ ਲੰਬੀ ਲੰਬੀ ਕੱਟ ਕੇ ਪਾ ਦਾਂਗੇ। ਇੰਨੀ ਦੇਰ 'ਚ ਸਾਡੇ ਪਿਆਜ਼ ਵੀ ਭੁੱਜ ਜਾਣਗੇ। ਇਸ ਤਰ੍ਹਾਂ ਹੀ ਤੁਸੀਂ ਲੇਅਰਸ ਬਣਾ ਲੈਣੀਆਂ ਨੇ ਅਲੱਗ-ਅਲੱਗ, ਜਿੰਨੀਆਂ ਵੀ ਤੁਸੀਂ ਸਬਜ਼ੀਆਂ ਬਣਾਉਣੀਆਂ ਨਾ, ਅਲੱਗ-ਅਲੱਗ ਤੁਸੀਂ ਲੇਅਰਸ ਬਣਾ ਲੈਂਦੀਆਂ ਨੇ। ਠੀਕ ਹੈ ਜੀ। ਤੇ ਹੁਣ ਅਸੀਂ ਹਰੀ ਮਿਰਚ ਜਿਹੜੀ ਹੈ, ਇਹਨੂੰ ਥੋੜ੍ਹੀ ਲੰਬੀ ਲੰਬੀ ਕੱਟ ਕੇ ਉਹ ਵੀ ਵਿੱਚ ਪਾ ਦਾਂਗੇ। ਹਾਂਜੀ, ਹਰੀ ਮਿਰਚ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ। ਮੈਂ ਸਿਰਫ ਤਿੰਨ ਮਿਰਚਾਂ ਲਈਆਂ ਨੇ। ਹੁਣ ਅਸੀਂ ਇਹਨੂੰ ਢੱਕਣ ਦੇ ਨਾਲ ਢੱਕ ਦੇਵਾਂਗੇ ਤਾਂ ਕਿ ਅੱਛੀ ਤਰ੍ਹਾਂ ਇਹ ਭੁੱਜ ਜਾਵੇ ਤੇ ਗਲ ਵੀ ਜਾਣ। ਠੀਕ ਹੈ ਜੀ। ਫਿਰ ਤੁਸੀਂ 2 ਮਿੰਟ ਬਾਅਦ ਇਹਨੂੰ ਉੱਪਰ ਨੀਚੇ ਕਰ ਸਕਦੇ ਹੋ। ਅੱਛੀ ਤਰ੍ਹਾਂ ਜਦੋਂ ਭੁੱਜ ਜਾਣਗੇ, ਅਸੀਂ ਜੀ ਮਿਰਚ ਮਸਾਲੇ ਅਸੀਂ ਅਜੇ ਕੁਛ ਨਹੀਂ ਪਾਉਣਾ। ਬਹੁਤ ਹੀ ਹੈਲਦੀ ਤੇ ਬਹੁਤ ਹੀ ਵਧੀਆ ਰੈਸਪੀ ਬਣਦੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਹੁਣ ਅਸੀਂ ਇਹਦੇ ਉੱਤੇ ਦੇਵਾਂਗੇ ਢੱਕਣ। ਹਾਂਜੀ, ਅਸੀਂ ਇਹਨੂੰ ਕਵਰ ਕਰ ਦਿੱਤਾ। ਸਿਰਫ 2-3 ਮਿੰਟ ਵਾਸਤੇ ਕਵਰ ਕਰਨੀ ਹੈ ਤੇ ਬਹੁਤ ਹੀ ਵਧੀਆ ਦੇਖਣਾ ਬਣ ਜਾਏਗੀ, ਗਲ ਜਾਏਗੀ। ਉਸ ਤੋਂ ਬਾਅਦ ਅਸੀਂ ਨਮਕ, ਮਿਰਚ, ਮਸਾਲੇ ਪਾਵਾਂਗੇ। ਪਹਿਲੇ ਅਸੀਂ ਬਿਲਕੁਲ ਨਹੀਂ ਮਿਕਸ ਕਰਨੀ ਸਬਜ਼ੀ, ਐਂਡ ਤੇ ਕਰਨੀ ਹੈ, ਕਿਉਂਕਿ ਜਿਹੜੀ ਲੇਸ ਹੁੰਦੀ ਉਹ ਬਿਲਕੁਲ ਸੁੱਕ ਜਾਂਦੀ ਹੈ ਇਹਦੇ ਵਿੱਚੋਂ, ਤੇ ਫਿਰ ਤੁਸੀਂ ਮਿਕਸ ਕਰ ਸਕਦੇ ਹੋ। ਠੀਕ ਹੈ ਜੀ। ਅਜੇ ਮਿਕਸ ਨਹੀਂ ਕਰਨੀ ਜਦ ਤੱਕ ਤੁਹਾਡੀ ਗਲਦੀ ਨਹੀਂ। ਅਰਬੀ ਲੇਟ ਗਲਦੀ ਹੈ ਔਰ ਭਿੰਡੀ ਜਲਦੀ ਗਲ ਜਾਂਦੀ ਹੈ। ਅਗਰ ਤੁਸੀਂ ਪਹਿਲੇ ਹੀ ਮਿਕਸ ਕਰ ਦੋਗੇ ਤੇ ਫਿਰ ਜਿਹੜੀ ਅਰਬੀ ਉਹ ਕੱਚੀ ਰਹਿ ਜਾਏਗੀ ਤੇ ਭਿੰਡੀ ਜਿਹੜੀ ਹੈ ਉਹ ਜ਼ਿਆਦਾ ਗਲ ਜਾਏਗੀ। ਇਸ ਵਾਸਤੇ ਇਹ ਪੂਰਾ ਖਾਸ ਧਿਆਨ ਰੱਖਣਾ ਕਿ ਤੁਸੀਂ ਅਰਬੀ ਜਦ ਤੱਕ ਨਹੀਂ ਗਲਦੀ, ਉਦੋਂ ਤੱਕ ਮਿਕਸ ਨਹੀਂ ਕਰਨਾ, ਨਹੀਂ ਤਾਂ ਤੁਸੀਂ ਅਲੱਗ-ਅਲੱਗ ਪਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਹੁਣ ਵਾਰੀ ਹੈ ਨਮਕ, ਮਿਰਚ, ਮਸਾਲੇ ਪਾਉਣ ਦੀ। 2-3 ਮਿੰਟ ਹੋ ਗਏ ਨੇ। ਇਹ ਦੇਖੋ ਜੀ, ਸਾਡੀ ਸਬਜ਼ੀ ਤਕਰੀਬਨ ਬਣ ਚੁੱਕੀ ਹੈ ਤੇ ਅਸੀਂ ਹੁਣ ਚੈੱਕ ਕਰਾਂਗੇ ਪਹਿਲੇ। ਇਹਨਾਂ ਨੂੰ ਅਜੇ ਮਿਕਸ ਨਹੀਂ ਕਰਨਾ ਬਿਲਕੁਲ ਵੀ। ਪਿਆਜ਼ ਬੇਸ਼ੱਕ ਮਿਕਸ ਹੋ ਜਾਣ, ਪਰ ਅਰਬੀ ਨੂੰ ਨਹੀਂ ਕਰਨਾ, ਕਿਉਂਕਿ ਤੁਹਾਨੂੰ ਪਤਾ ਹੈ ਅਰਬੀ ਟਾਈਮ ਲੈਂਦੀ ਹੈ ਤੇ ਫਿਰ ਕੱਚੀ ਕੱਚੀ ਸਵਾਦ ਨਹੀਂ ਲੱਗਣੀ। ਜੇ ਮਿਕਸ ਹੋ ਗਈ ਤੇ ਫਿਰ ਸਾਨੂੰ ਉਹਦੇ ਚੋਂ ਕੱਢਣੀ ਮੁਸ਼ਕਲ ਹੋ ਜਾਣੀ ਹੈ। ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਕੋਈ ਪੌਣੀ ਰੱਖ ਸਕਦੇ ਹੋ ਸਟੀਲ ਦੀ, ਅਗਰ ਤੁਹਾਨੂੰ ਲੱਗਦਾ ਦਿੱਕਤ ਲੱਗਦੀ ਹੈ ਤਾਂ ਤੁਸੀਂ ਕੁਛ ਰੱਖ ਵੀ ਸਕਦੇ ਹੋ ਵਿੱਚ, ਵੈਸੇ ਕੋਈ ਇੰਨੀ ਮੁਸ਼ਕਲ ਨਹੀਂ ਆਉਂਦੀ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਸੁੱਕਾ ਧਨੀਆ, ਸਾਰਾ ਐਸੀ ਫੈਲਾ ਕੇ ਪਾ ਦੇਣਾ। ਅਰਬੀ ਤੇ ਵੀ ਪਾ ਦਾਂਗੇ ਇਸ ਤਰ੍ਹਾਂ। ਹੁਣ ਪਾਵਾਂਗੇ ਗਰਮ ਮਸਾਲਾ।
ਥੋੜ੍ਹੀ ਜਿਹੀ ਹਲਦੀ। ਭਿੰਡੀ ਤੇ ਤਕਰੀਬਨ ਹਲਦੀ ਲੋਕ ਨਹੀਂ ਪਾਉਂਦੇ, ਪਰ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਜੇ ਤੁਸੀਂ ਪਾਣੀ ਹੈ ਤੇ ਪਾ ਲਓ, ਨਹੀਂ ਪਾਣੀ ਤੇ ਕੋਈ ਜ਼ਰੂਰਤ ਨਹੀਂ ਇੰਨੀ। ਨਾਲ ਹੀ ਪਾ ਦਾਂਗੇ ਅਸੀਂ ਦੇਗੀ ਮਿਰਚ। ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਅਸੀਂ ਪਾਣਾ ਨਮਕ। ਨਮਕ ਨੂੰ ਬੜੇ ਧਿਆਨ ਨਾਲ ਪਾਣਾ ਹੈ। ਪਹਿਲੇ ਅਸੀਂ ਅਰਬੀ ਤੇ ਪਾਵਾਂਗੇ ਤਾਂ ਕਿ ਜ਼ਿਆਦਾ ਨਾ ਹੋ ਜਾਵੇ ਨਮਕ। ਥੋੜ੍ਹਾ ਅਸੀਂ ਭਿੰਡੀ ਤੇ ਵੀ ਪਾ ਦਾਂਗੇ। ਨਮਕ ਨੂੰ ਬਹੁਤ ਹਿਸਾਬ ਨਾਲ ਪਾਣਾ ਹੈ, ਕਿਉਂਕਿ ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ। ਅਗਰ ਫਿਰ ਜ਼ਿਆਦਾ ਪੈ ਗਿਆ ਤੇ ਫਿਰ ਮੁਸ਼ਕਲ ਹੋ ਜਾਣੀ ਹੈ। ਠੀਕ ਹੈ ਜੀ। ਹੁਣ ਅਸੀਂ ਪਾਵਾਂਗੇ ਚਾਟ ਮਸਾਲਾ, ਜਿਹਦੇ ਨਾਲ ਟੇਸਟ ਇਹਦਾ ਬਣਨਾ, ਕਿਉਂਕਿ ਚਾਟ ਮਸਾਲਾ, ਅਸੀਂ ਵਿੱਚ ਟਮਾਟਰ ਯੂਜ਼ ਨਹੀਂ ਕਰ ਰਹੇ, ਇਸ ਵਾਸਤੇ ਚਾਟ ਮਸਾਲਾ ਤੇ ਜ਼ਰੂਰੀ ਹੈ ਪਾਣਾ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਲਾਂਗੇ, ਜ਼ਿਆਦਾ ਨਹੀਂ ਕਰਨਾ, ਬਿਲਕੁਲ ਆਸਤੇ ਆਸਤੇ, ਤਾਂ ਕਿ ਸਾਡੀ ਜਿਹੜੀ ਸਬਜ਼ੀ ਉਹ ਗਿਰੇ ਵੀ ਨਾ ਤੇ ਮਿਕਸ ਵੀ ਹੋ ਜਾਵੇ ਬਹੁਤ ਵਧੀਆ ਤਰ੍ਹਾਂ। ਨਾਲ ਹੀ ਸਾਡੇ ਪਿਆਜ਼ ਨੇ, ਪਿਆਜ਼ਾਂ ਨੂੰ ਵੀ ਮਿਕਸ ਕਰ ਲਾਂਗੇ। ਹੁਣ ਅਸੀਂ ਅਰਬੀ, ਸੌਰੀ, ਜਿਹੜੀ ਸਾਡੀ ਭਿੰਡੀ ਹੈ ਤੇ ਪਿਆਜ਼, ਇਹਨੂੰ ਅਸੀਂ ਮਿਕਸ ਕਰ ਸਕਦੇ ਹਾਂ। ਅਰਬੀ ਨੂੰ ਅਸੀਂ ਐਂਡ ਤੇ ਕਰਾਂਗੇ, ਕਿਉਂਕਿ ਸਾਨੂੰ ਪਤਾ ਚੱਲ ਜਾਏਗਾ ਜਦੋਂ ਵੀ ਗਲ ਗਈ ਹੈ। ਜਿਹੜੀ ਭਿੰਡੀ ਉਹ ਤੇ ਗਲ ਵੀ ਗਈ ਹੈ, ਬਣ ਗਈ ਸਾਡੀ, ਬਿਲਕੁਲ ਤਿਆਰ ਹੋ ਗਈ ਹੈ, ਪਰ ਅਰਬੀ ਨੂੰ ਅਜੇ ਟਾਈਮ ਲੱਗੇਗਾ। ਇਸ ਵਾਸਤੇ ਅਗਰ ਤੁਸੀਂ ਸੈਪਰੇਟ ਰੱਖਣੀ ਚਾਹੁੰਦੇ ਹੋ ਤਾਂ ਸੈਪਰੇਟ ਵੀ ਰੱਖ ਸਕਦੇ ਹੋ, ਅਗਰ ਤੁਸੀਂ ਮਿਕਸ ਕਰਨੀ ਚਾਹੁੰਦੇ ਹੋ ਤਾਂ ਮਿਕਸ ਵੀ ਕਰ ਸਕਦੇ ਹੋ। ਠੀਕ ਹੈ ਜੀ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਇਹ ਦੇਖੋ ਜੀ, ਸਾਡੀ ਭਿੰਡੀ ਹੋ ਗਈ ਬਿਲਕੁਲ ਤਿਆਰ, ਬਟ ਅਸੀਂ ਇਹਨੂੰ 1-2 ਮਿੰਟ ਅਜੇ ਹੋਰ ਰੱਖਾਂਗੇ, ਬਣਨ ਦੇਵਾਂਗੇ ਥੋੜ੍ਹੀ ਦੇਰ ਹੋਰ, ਤੇ ਅਰਬੀ ਨੂੰ ਅਸੀਂ ਕਰ ਦੇਵਾਂਗੇ ਥੋੜ੍ਹਾ ਮਿਕਸ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣਦੀ ਹੈ ਔਰ ਇੱਕੋ ਟਾਈਮ 'ਚ ਤੁਹਾਡੀਆਂ ਦੋ ਤਿੰਨ ਸਬਜ਼ੀਆਂ ਇਕੱਠੀਆਂ ਬਣ ਜਾਂਦੀਆਂ ਨੇ, ਅਗਰ ਤੁਸੀਂ ਇਹ ਤਵੇ ਤੇ ਬਣਾਉਂਦੇ ਹੋ। ਫਰਾਈ ਪੈਨ ਦੀ ਤਰ੍ਹਾਂ ਹੀ ਹੁੰਦਾ ਤਵਾ ਵੀ, ਕੜਾਹੀ ਵਾਂਗੂ ਹੀ। ਕੰਡਿਆਂ ਵਾਲੇ ਅੱਜ ਕੱਲ੍ਹ ਬਹੁਤ ਵਧੀਆ ਚੱਲ ਪਏ ਨੇ, ਹੋਣੇ ਵੀ ਨੇ ਤੁਹਾਡੇ ਕੋਲ ਵੀ, ਬਟ ਇਹਦੇ ਤੇ ਬਹੁਤ ਹੀ ਅੱਛਾ ਬਣ ਜਾਂਦਾ ਵਾ ਸਮਾਨ, ਮਟੀਰੀਅਲ ਜਿਹੜਾ। ਮੈਨੂੰ ਲੱਗਦਾ ਅਰਬੀ ਤੇ ਥੋੜ੍ਹਾ ਜਿਹਾ ਹੋਰ ਤੇਲ ਪਾਉਣਾ ਪਏਗਾ। ਥੋੜ੍ਹਾ ਇਹਨੂੰ ਸੈਂਟਰ 'ਚ ਕਰ ਦਿੰਦੇ ਹਾਂ ਔਰ ਸੇਕ ਨੂੰ ਬਿਲਕੁਲ ਮੱਧਮ ਕਰ ਦਿੰਦੇ ਹਾਂ। ਅਰਬੀ ਨੂੰ ਅਜੇ ਟਾਈਮ ਲੱਗੇਗਾ, ਗਲੀ ਨਹੀਂ ਅੱਛੀ ਤਰ੍ਹਾਂ, ਥੋੜ੍ਹੀ ਕਸਰ ਹੈਗੀ ਅਰਬੀ 'ਚ। ਠੀਕ ਹੈ ਜੀ, ਥੋੜ੍ਹਾ ਜਿਹਾ ਤੇਲ ਹੋਰ ਪਾਵਾਂਗੇ ਇਹਦੇ 'ਚ।
ਜਿੰਨੀ ਤੁਹਾਨੂੰ ਜ਼ਰੂਰਤ ਹੈ, ਤੁਸੀਂ ਤੇਲ ਯੂਜ਼ ਕਰ ਸਕਦੇ ਹੋ, ਅਗਰ ਤੁਹਾਨੂੰ ਘੱਟ ਲੱਗਦਾ ਹੈ ਤੇ। ਚਲੋ ਜੀ, ਹੁਣ ਅਸੀਂ ਇਹਨੂੰ ਫਿਰ ਢੱਕ ਦੇਵਾਂਗੇ। ਅਗਰ ਤੁਹਾਨੂੰ ਲੱਗਦਾ ਹੈ ਕਿ ਸਾਡੀ ਭਿੰਡੀ ਗਲ ਗਈ ਹੈ, ਬਹੁਤ ਵਧੀਆ ਬਣ ਗਈ ਹੈ, ਤੇ ਤੁਸੀਂ ਇਹਨੂੰ ਨਿਕਾਲ ਵੀ ਸਕਦੇ ਹੋ ਇੱਕ ਸਾਈਡ ਤੋਂ, ਪਰ ਮਿਕਸ ਨਹੀਂ ਕਰਨਾ, ਇਹਨੂੰ ਅਲੱਗ ਹੀ ਰੱਖਣਾ, ਠੀਕ ਹੈ ਜੀ। ਹੁਣ ਮੈਂ ਫਿਰ 2 ਕੁ ਮਿੰਟ ਵਾਸਤੇ ਢੱਕਣ ਦੇਣ ਲੱਗੀ ਹਾਂ। ਤੇ ਅਸੀਂ ਹੁਣ 2 ਮਿੰਟ ਬਾਅਦ ਚੈੱਕ ਕਰਦੇ ਹਾਂ ਕਿਸ ਤਰ੍ਹਾਂ ਦੀ ਬਣੀ ਹੈ। ਹਾਂਜੀ, ਹੁਣ ਅਸੀਂ ਢੱਕਣ ਲਾ ਕੇ ਦੇਖਾਂਗੇ ਇੱਕ ਵਾਰੀ ਕਿ ਸਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣ ਗਈ ਹੈ। ਦੇਖੋ ਜੀ, ਸਾਡੇ ਜਿਹੜੀ ਭਿੰਡੀ ਹੈ ਬਿਲਕੁਲ ਤਿਆਰ ਹੋ ਗਈ ਹੈ ਔਰ ਅਸੀਂ ਹੁਣ ਇਹਨੂੰ ਸਾਈਡ ਤੇ ਕਰ ਦਾਂਗੇ ਬਿਲਕੁਲ। ਹੁਣ ਅਸੀਂ ਅਰਬੀ ਚੈੱਕ ਕਰਾਂਗੇ ਕਿ ਅਰਬੀ ਸਾਡੀ ਤਿਆਰ ਹੋ ਗਈ ਹੈ। ਭਿੰਡੀ ਬਿਲਕੁਲ ਤਿਆਰ ਹੈ ਸਾਡੀ। ਇਹ ਦੇਖੋ ਜੀ, ਬਿਲਕੁਲ ਬਣ ਗਈ ਹੈ ਭਿੰਡੀ। ਤੇ ਅਰਬੀ ਹੁਣ ਚੈੱਕ ਕਰਦੇ ਹਾਂ ਅਸੀਂ। ਹਾਂਜੀ, ਅਰਬੀ ਵੀ ਸਾਡੀ ਗਲ ਗਈ ਹੈ। ਬਸ ਇੱਕ ਅੱਧਾ ਮਿੰਟ ਸਾਨੂੰ ਹੋਰ ਰੱਖਣਾ ਪੈਂਦਾ। ਵੈਸੇ ਗਲ ਗਈ ਅੱਛੀ ਤਰ੍ਹਾਂ, ਸਾਰੇ ਪੀਸ ਗਲੇ ਹੋਏ ਨੇ। ਕਈ ਵਾਰੀ ਕੋਈ ਮੋਟਾ ਪੀਸ ਹੁੰਦਾ ਹੈ, ਕੋਈ ਪਤਲਾ। ਤੇ ਦੇਖਣਾ, ਇੱਕ ਵਾਰੀ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਕਿਤੇ ਵਿਆਹ ਸ਼ਾਦੀਆਂ ਤੇ ਜਾਂਦੇ ਹੋ, ਤੁਸੀਂ ਦੇਖਦੇ ਹੋ ਜਿੱਧਰ ਪੰਜਾਬੀ ਖਾਣਾ ਬਣਿਆ ਹੁੰਦਾ ਨਾ, ਉੱਧਰਲੀ ਸਾਈਡ ਤੇ ਤੁਸੀਂ ਜੋ ਜਾਂਦੇ ਹੋ ਤੇ ਤੁਹਾਨੂੰ ਪਤਾ ਹੀ ਲੱਗ ਜਾਂਦਾ ਕਿ ਉੱਥੇ ਕਿਵੇਂ ਤਵੇ ਦੇ ਉੱਤੇ ਉਹਨਾਂ ਨੇ ਸਜਾਈਆਂ ਹੁੰਦੀਆਂ ਨੇ। ਇੱਕ ਪਾਸੇ ਕਰੇਲੇ, ਇੱਕ ਪਾਸੇ ਅਰਬੀ, ਇੱਕ ਪਾਸੇ ਭਿੰਡੀ, ਲੰਬੀ ਲੰਬੀ ਭਿੰਡੀ ਕੱਟੀ ਹੁੰਦੀ ਹੈ, ਬੈਂਗਣ ਕੱਟੇ ਹੁੰਦੇ ਨੇ, ਕਰੇਲੇ ਕੱਟੇ ਹੁੰਦੇ ਨੇ। ਉਹ ਪੂਰੇ ਤਵੇ ਦੇ ਉੱਤੇ ਉਹਨਾਂ ਨੇ ਬੜੇ ਸੋਹਣੇ ਸਜਾਏ ਹੁੰਦੇ ਨੇ ਔਰ ਦੂਰੋਂ ਹੀ ਦੇਖ ਕੇ ਦਿਲ ਕਰਦਾ ਕਿ ਜ਼ਰੂਰ ਖਾ ਲਓ। ਸਭ ਲੋਕ ਉੱਧਰ ਪੰਜਾਬੀ ਖਾਣ ਵੱਲ ਜਾਣਗੇ। ਕੋਈ ਵੀ ਨੋਨ ਵੈਜ ਨਹੀਂ ਖਾਏਗਾ ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖ ਲੈਂਦਾ, ਪੰਜਾਬੀ ਰਸੋਈ ਵਿੱਚ ਜਾਂਦਾ ਨੇ। ਤਕਰੀਬਨ ਹੋਟਲਾਂ ਦੇ ਵਿੱਚ ਅੱਜ ਕੱਲ੍ਹ ਟਰੈਂਡ ਹੀ ਬਣ ਗਿਆ ਕਿ ਤਵੇ ਦੇ ਉੱਤੇ ਇਹ ਸਬਜ਼ੀਆਂ ਬਣਾਈਆਂ ਜਾਂਦੀਆਂ ਨੇ, ਬਹੁਤ ਹੀ ਵਧੀਆ ਲੱਗਦੇ ਨੇ। ਤੇ ਵੈਸੇ ਤਾਂ ਇਹ ਵਿਆਹ ਸ਼ਾਦੀਆਂ ਤੇ ਹੁੰਦੇ ਹੀ ਹੁੰਦੇ ਨੇ, ਪਰ ਤੁਸੀਂ ਹੋਟਲਾਂ 'ਚ ਵੀ ਜਾਓ ਨਾ, ਜਿੱਥੇ ਬੱਫੇ ਹੁੰਦਾ, ਤੇ ਉੱਥੇ ਵੀ ਤੁਸੀਂ ਜਾਓਗੇ ਤੇ ਉੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੀਆਂ ਮਿਲਣਗੀਆਂ ਵੈਜੀਟੇਬਲ ਬਣਦੀਆਂ ਹੋਈਆਂ। ਤੇ ਬਹੁਤ ਹੀ ਉਹਨਾਂ ਦੀ ਖੁਸ਼ਬੂ ਵੀ ਬੜੀ ਵਧੀਆ ਆਉਂਦੀ ਹੈ। ਹੁਣ ਵੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਔਰ ਬਣਦੀਆਂ ਵੀ ਆਸਾਨੀ ਦੇ ਨਾਲ। ਅਗਰ ਤੁਹਾਡੇ ਘਰ ਅਚਾਨਕ ਗੈਸਟ ਆ ਜਾਂਦੇ ਨੇ, ਤੁਸੀਂ ਤਿੰਨ ਚਾਰ ਆਈਟਮਾਂ ਬਣਾਉਣੀਆਂ ਚਾਹੁੰਦੇ ਹੋ, ਤਾਂ ਤੁਸੀਂ ਇੱਕ ਇੱਕ ਸਾਈਡ ਤੇ 250-250 ਗ੍ਰਾਮ ਦੀਆਂ ਚੀਜ਼ਾਂ ਲੈ ਕੇ ਚਾਰ, ਤੁਸੀਂ 1 ਕਿਲੋ ਸਬਜ਼ੀ ਆਰਾਮ ਨਾਲ ਇਹਦੇ 'ਚ ਬਣ ਜਾਂਦੀ ਹੈ। 250-250 ਗ੍ਰਾਮ ਲੈ ਲਓ, ਪਿਆਜ਼ ਤੁਸੀਂ ਵਿਚਕਾਰ ਸੈਂਟਰ 'ਚ ਰੱਖ ਦਿਓ, ਬਾਅਦ ਜਿਹਦੇ 'ਚ ਸਬਜ਼ੀ 'ਚ ਮਿਕਸ ਕਰਨੇ ਨੇ ਮਿਕਸ ਕਰ ਲਓ। ਕਰੇਲੇ ਵੀ ਤੁਸੀਂ ਭਰ ਕੇ ਇੱਕ ਸਾਈਡ ਤੇ ਰੱਖ ਸਕਦੇ ਹੋ ਚਾਰ ਪੰਜ, ਫਿਰ ਭਿੰਡੀ ਵੀ ਰੱਖ ਸਕਦੇ ਹੋ, ਅਰਬੀ ਰੱਖ ਸਕਦੇ ਹੋ, ਬੈਂਗਣ ਰੱਖ ਸਕਦੇ ਹੋ। ਤੁਸੀਂ ਭਰਵੇਂ ਬੈਂਗਣ ਵੀ ਬਣਾ ਸਕਦੇ ਹੋ, ਸ਼ਿਮਲਾ ਮਿਰਚ ਬਣਾ ਸਕਦੇ ਹੋ। ਜਿਹੜੀ ਚੀਜ਼ ਤੁਸੀਂ ਇਸ ਤੇ ਬਣਾਉਣਾ ਚਾਹੋ, ਬਣਾ ਸਕਦੇ ਹੋ। ਚਾਰ ਚਾਰ, ਤਿੰਨ ਤਿੰਨ ਚੀਜ਼ਾਂ ਇਕੱਠੀਆਂ ਬਣ ਜਾਣਗੀਆਂ। ਤੇ ਜਦੋਂ ਮੈਂ ਹੁਣ ਨੈਕਸਟ ਟਾਈਮ ਤਿੰਨ ਚਾਰ ਸਬਜ਼ੀਆਂ ਮੇਰੇ ਕੋਲ ਇਕੱਠੀਆਂ ਹੋਈਆਂ, ਮੈਂ ਤੁਹਾਨੂੰ ਉਹ ਵੀ ਬਣਾ ਕੇ ਦਿਖਾਵਾਂਗੀ। ਬਟ ਅੱਜ ਮੈਂ ਤੁਹਾਨੂੰ ਦੋ ਜ਼ਰੂਰ ਦੱਸੀਆਂ ਨੇ ਔਰ ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਇੱਕ ਤਾਂ ਤੁਹਾਡੇ ਟਾਈਮ ਦੀ ਬਚਤ ਹੋ ਜਾਏਗੀ, ਦੂਸਰਾ ਜਿਹੜੇ ਤਵੇ ਦੇ ਉੱਤੇ ਆਪਾਂ ਬਣਾਉਂਦੇ ਹਾਂ ਨਾ, ਬਹੁਤ ਹੀ ਮਜ਼ੇ ਵਾਲੀ ਕਰਾਰੀ ਸਬਜ਼ੀ ਬਣ ਜਾਂਦੀ ਹੈ।
ਤੇ ਪਿਆਜ਼ ਤੁਸੀਂ ਅਗਰ ਅਰਬੀ 'ਚ ਵੀ ਇੰਨੇ ਪਾਣੇ ਚਾਹੁੰਦੇ ਹੋ, ਮੈਂ ਥੋੜ੍ਹੇ ਜਿਹੇ ਇੱਧਰ ਕਰ ਦਿੱਤੇ ਸੀ ਪਿਆਜ਼, ਅਗਰ ਪਾਣੇ ਚਾਹੁੰਦੇ ਹੋ ਤੇ ਤੁਸੀਂ ਕਰ ਵੀ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇਹਨੂੰ ਮਿਕਸ ਵੀ ਕਰ ਸਕਦੇ ਹੋ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇਹ ਦੇਖੋ, ਉੱਤੋਂ ਤੁਸੀਂ ਪਿਆਜ਼ ਕੱਢ ਸਕਦੇ ਹੋ ਸਾਈਡਾਂ ਤੋਂ, ਤੇ ਇਹਨੂੰ ਭਿੰਡੀ ਨੂੰ ਸਾਈਡ ਤੇ ਕਰਕੇ ਅਰਬੀ ਦੇ ਵਿੱਚ ਵੀ ਪਿਆਜ਼ ਮਿਕਸ ਕਰ ਸਕਦੇ ਹੋ, ਅਗਰ ਤੁਸੀਂ ਦੋ ਡੋਂਗਿਆਂ 'ਚ ਸ਼ੋਅ ਕਰਨਾ ਤੇ। ਠੀਕ ਹੈ ਜੀ। ਪਿਆਜ਼ ਕਾਫੀ ਇਹਦੇ 'ਚ ਮੈਂ ਪਾ ਵੀ ਦਿੱਤੇ ਨੇ, ਤੇ ਤੁਸੀਂ ਹੋਰ ਵੀ ਕੱਢਣਾ ਚਾਹੁੰਦੇ ਹੋ ਤੇ ਚਮਚ ਦੀ ਸਹਾਇਤਾ ਦੇ ਨਾਲ ਤੁਸੀਂ ਇੱਧਰੋਂ ਨਿਕਾਲ ਸਕਦੇ ਹੋ। ਇਹ ਦੇਖੋ, ਈਜ਼ੀਲੀ ਨਿਕਲ ਜਾਂਦੇ ਨੇ, ਕਿਉਂਕਿ ਲੰਬੇ ਲੰਬੇ ਕੱਟੇ ਹੋਏ ਨੇ ਨਾ। ਬਰੀਕ ਜ਼ਿਆਦਾ ਹੋਣ ਨਾ, ਫਿਰ ਮੁਸ਼ਕਲ ਹੁੰਦਾ, ਤੇ ਲੰਬੇ ਜਿਹੜੇ ਪਿਆਜ਼ ਨੇ ਬਹੁਤ ਵਧੀਆ ਆਰਾਮ ਨਾਲ ਨਿਕਲ ਜਾਂਦੇ ਨੇ। ਇਹ ਦੇਖੋ ਜੀ, ਸਬਜ਼ੀਆਂ ਕਿੰਨੀਆਂ ਵਧੀਆ ਬਣ ਗਈਆਂ ਨੇ ਔਰ ਇੰਨੀ ਵਧੀਆ ਖੁਸ਼ਬੂ ਆ ਰਹੀ ਹੈ। ਇਹਦੇ ਤੇ ਮੈਂ ਹੁਣ ਅਰਬੀ ਤੇ ਪਾਵਾਂਗੀ ਧਨੀਆ। ਧਨੀਆ ਮੈਂ ਕੱਟ ਰਹੀ ਹਾਂ ਤੇ ਮੈਂ ਹੁਣ ਅਰਬੀ ਤੇ ਧਨੀਆ ਪਾਉਣ ਲੱਗੀ ਹਾਂ। ਮੈਂ ਗੈਸ ਬੰਦ ਕਰ ਦੇਣੀ ਹੈ ਔਰ ਉੱਪਰੋਂ ਮੈਂ ਥੋੜ੍ਹਾ ਢੱਕ ਦਾਂਗੀ ਤਾਂ ਕਿ ਸਟੀਮ 'ਚ ਜਿਹੜੀ ਕਸਰ ਰਹਿ ਗਈ, ਉਹ ਸਟੀਮ 'ਚ ਵੀ ਬਣ ਜਾਏਗੀ। ਠੀਕ ਹੈ ਜੀ। ਹੁਣ ਮੈਂ ਗੈਸ ਬੰਦ ਕਰ ਰਹੀ ਹਾਂ। ਮੈਂ ਧਨੀਆ ਪਾ ਕੇ ਤੇ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ। ਗੈਸ ਬੰਦ ਕਰ ਦਿੱਤੀ ਹੈ ਮੈਂ। ਹਾਂਜੀ, ਤੁਸੀਂ ਇਹ ਦੇਖੋ ਜੀ, ਦੋਨੋਂ ਸਬਜ਼ੀਆਂ ਇੱਕੋ ਪਲੇਟ ਵਿੱਚ, ਇੱਕੋ ਡੋਂਗੇ 'ਚ ਪਾ ਸਕਦੇ ਹੋ ਔਰ ਕੋਈ ਵੀ ਤੁਹਾਨੂੰ ਨਹੀਂ ਕਹਿ ਸਕੇਗਾ ਕਿ ਤੁਸੀਂ ਸਬਜ਼ੀਆਂ ਇੱਕੋ ਟਾਈਮ ਤੇ ਬਣਾਈਆਂ ਨੇ। ਉੱਪਰ ਧਨੀਆ ਪਾਓ ਗ੍ਰੀਨ ਔਰ ਉੱਪਰ ਤੁਸੀਂ ਮਲਾਈ ਕਰੀਮ ਵੀ ਪਾ ਸਕਦੇ ਹੋ ਅਗਰ ਤੁਹਾਨੂੰ ਅੱਛੀ ਲੱਗਦੀ ਹੈ। ਤੇ ਇਸ ਤਰ੍ਹਾਂ ਤੁਸੀਂ ਡੋਂਗੇ ਵਿੱਚ ਸੈੱਟ ਕਰਕੇ ਤੇ ਸਬਜ਼ੀ ਤੁਸੀਂ ਦੇ ਸਕਦੇ ਹੋ। ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣਦੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਇਹ ਦੇਖੋ ਜੀ, ਤੁਸੀਂ ਅਲੱਗ-ਅਲੱਗ, ਤੁਹਾਨੂੰ ਵਿੱਚੋਂ ਭਿੰਡੀ ਕਿਧਰੇ ਨਜ਼ਰ ਆ ਰਹੀ ਹੈ? ਦੇਖੋ, ਇਹ ਹਰੀ ਮਿਰਚ ਹੈ, ਭਿੰਡੀ ਨਾ ਸਮਝਣਾ, ਹਰੀ ਮਿਰਚ ਹੈ ਤੇ ਭਿੰਡੀ ਅਲੱਗ ਰੱਖੀ ਹੈ। ਦੇਖੋ ਜੀ, ਬਿਲਕੁਲ ਅਲੱਗ-ਅਲੱਗ ਬਣਦੀਆਂ ਨੇ। ਇਸ ਤੋਂ ਇਲਾਵਾ ਤੁਸੀਂ ਤਿੰਨ ਚਾਰ ਸਬਜ਼ੀਆਂ ਇਕੱਠੀਆਂ ਵੀ ਬਣਾ ਸਕਦੇ ਹੋ। ਮੈਂ ਉੱਪਰ ਧਨੀਆ ਪਾਤਾ ਥੋੜ੍ਹਾ ਜਿਹਾ, ਮੈਂ ਕਿਹਾ ਚਲੋ ਅੱਛਾ ਲੱਗਦਾ ਧਨੀਆ ਦੇ ਨਾਲ, ਟੇਸਟੀ ਲੱਗਦੀਆਂ ਨੇ। ਔਰ ਅਰਬੀ ਬਹੁਤ ਹੀ ਵਧੀਆ ਬਣ ਗਈ ਹੈ, ਬਿਲਕੁਲ ਸੀਰਾ ਹੋਈ ਪਈ, ਗਲੀ ਪਈ ਸਾਡੀ। ਇਹ ਦੇਖੋ ਜੀ, ਅਰਬੀ ਬਿਲਕੁਲ ਗਲੀ ਹੋਈ ਹੈ ਤੇ ਬਹੁਤ ਹੀ ਹੈਲਦੀ ਬਣਦੀ, ਬਹੁਤ ਟੇਸਟੀ ਬਣਦੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਇੱਕ ਤਾਂ ਤੁਹਾਡੇ ਟਾਈਮ ਦੀ ਬਚਤ ਹੋ ਜਾਏਗੀ, ਇਸ ਤੋਂ ਇਲਾਵਾ ਤੁਸੀਂ ਤਿੰਨ ਚਾਰ ਸਬਜ਼ੀਆਂ ਇਕੱਠੀਆਂ ਵੀ ਬਣਾ ਸਕਦੇ ਹੋ। ਮੈਂ ਦੋ ਬਣਾਈਆਂ ਨੇ, ਜਿਸ ਦਿਨ ਮੈਂ ਚਾਰ ਇਕੱਠੀਆਂ ਬਣਾਵਾਂਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਬੈਂਗਣ ਵੀ ਭਰ ਕੇ ਰੱਖ ਸਕਦੇ ਹੋ, ਕਰੇਲੇ ਵੀ ਭਰ ਕੇ ਰੱਖ ਸਕਦੇ ਹੋ ਔਰ ਸ਼ਿਮਲਾ ਮਿਰਚ ਵੀ। ਤਿੰਨੋਂ ਚੀਜ਼ਾਂ ਦਾ ਮਸਾਲਾ ਮਟੀਰੀਅਲ ਇੱਕੋ ਵਾਰੀ ਤਿਆਰ ਕਰਕੇ ਤੇ ਤੁਸੀਂ ਇਹਨਾਂ ਦੇ ਨਾਲ ਬਣਾ ਸਕਦੇ ਹੋ, ਭਿੰਡੀ ਤੇ ਨਾਲ ਅਰਬੀ ਵੀ। ਚਾਰ ਚਾਰ, ਪੰਜ ਪੰਜ ਸਬਜ਼ੀਆਂ ਇੱਕੋ ਟਾਈਮ ਤੇ ਬਣਨਗੀਆਂ। ਅਗਰ ਤੁਹਾਡੇ ਘਰ ਗੈਸਟ ਆ ਰਹੇ ਨੇ, ਤੁਹਾਨੂੰ ਕੋਈ ਦਿੱਕਤ ਨਹੀਂ ਹੋਣੀ ਔਰ ਫਟਾਫਟ ਤੁਹਾਡਾ ਮਟੀਰੀਅਲ ਤਿਆਰ ਹੋ ਜਾਏਗਾ। ਠੀਕ ਹੈ ਜੀ, ਓਕੇ ਜੀ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ, ਸਤਿ ਸ਼੍ਰੀ ਅਕਾਲ ਜੀ।